ਅਮਰੂਦ ਬਾਗ ਘੁਟਾਲੇ ਵਾਲੇ ਮੁਆਵਜ਼ੇ ਦਾ ਮਸਲਾ ਬੜਾ ਉੱਠਿਆ ਪਿੰਡ ਬਾਕਰਪੁਰ ਮੁਹਾਲੀ ਵਾਲਾ, ਉਹਦੇ ਚ ਆਈਏਐਸ ਅਫਸਰਾਂ ਦੀਆਂ ਪਤਨੀਆਂ ਨੇ ਵੀ ਬਹੁਤ ਖੂਬ ਮਤਲਬ ਕਹਿੰਦੇ ਕਿ ਖਾਤੇ ਭਰ ਲਏ ਆਪਣੇ, ਬਾਗੋ ਬਾਗ ਹੋ ਗਏ ਉਹ ਵੀ ਅਮਰੂਦਾਂ ਵਾਲੇ ਬਾਗਾਂ ਵਾਲੇ ਮਸਲੇ 'ਚ। ਵਿਜੀਲੈਂਸ ਦੀ ਅੱਖ ਤੋਂ ਤਾਂ ਬੇਸ਼ੱਕ ਬਚ ਗਏ, ਅਦਾਲਤਾਂ 'ਚ ਮਾਫੀਆਂ ਤੱਕ ਮੰਗਦੇ ਆ, ਕਹਿੰਦੇ ਅਸੀਂ ਜੋ ਲਿਆ ਵਾਪਸ ਦੇਣ ਨੂੰ ਤਿਆਰ ਆ, ਪਰ ਈਡੀ ਕਹਿੰਦੀ ਨਹੀਂ, ਇੰਨੇ ਸੁੱਕੇ ਨਹੀਂ ਜਾਣ ਦੇਣੇ। ਰੇਡਾਂ ਹੋ ਗਈਆਂ ਛੱਬੀ ਥਾਵਾਂ ਤੇ, ਉਹਦੇ 'ਚ ਦੋ ਆਈਏਐਸ ਅਫਸਰਾਂ ਦੇ ਘਰਾਂ ਦੀਆਂ ਰੇਡਾਂ ਵੀ ਹੋਈਆਂ, ਤੇ ਨਤੀਜੇ ਕੀ ਨਿਕਲ ਸਕਦੇ ਆ?
ਨਤੀਜੇ ਬਹੁਤ ਮਾੜੇ ਨਿਕਲ ਗਏ। ਇੱਕ ਤੇ ਉਹ ਅਫਸਰ ਆ ਗਿਆ ਜਿਹੜਾ ਈਡੀ ਦੇ ਚੱਕਰਾਂ 'ਚ ਵੀ ਫਸਿਆ ਗਿਆ, ਇੱਕ ਸੀਬੀਆਈ ਨੇ ਵੀ ਜਵਾਬ ਤਲਬੀ ਕੀਤੀ, ਈਡੀ ਨੇ ਵੀ ਜਵਾਬ ਤਲਬ ਕੀਤੀ। ਲੇਕਿਨ ਮੇਰਾ ਤੇ ਪੰਜਾਬ ਦੇ ਆਈਏਐਸ ਅਫਸਰਾਂ ਨੂੰ ਸਵਾਲ ਆ ਕਿ ਹੁਣ ਸੱਤਰ ਜਿਹੜੇ ਆਈਏਐਸ ਅਫਸਰ ਨਾ, ਉਹ ਇਕੱਠੇ ਹੋ ਕੇ ਜਾਣਗੇ ਮੁੱਖ ਮੰਤਰੀ bhagwant mann ਕੋਲ। ਉਹ ਹੀ ਦਸ ਹਜ਼ਾਰ ਰੁਪਈਏ ਤੋਂ ਲੈ ਕੇ ਪੱਚੀ ਹਜ਼ਾਰ ਰੁਪਈਏ ਤੱਕ ਇਕੱਠੇ ਕਰਕੇ, ਇੱਕ ਪੈਸੇ ਅਮਾਊਂਟ ਇਕੱਠੇ ਕਰਕੇ ਕਿ ਅਸੀਂ ਲੋੜ ਪਵਾਂਗੇ ਤੇ ਸੁਪਰੀਮ ਕੋਰਟ ਜਾਵਾਂਗੇ। ਤੇ ਤੁਸੀਂ bhagwant mann ਸਾਹਿਬ ਨੂੰ ਡਰਾ ਲਿਆ ਸੀ ਕਿ ਸਵੇਰੇ ਸਵੇਰੇ ਜਦੋਂ ਸੱਤ ਵਜੇ ਸਾਰੇ ਸੱਤਰ ਐਮਪੀ ਆਈਏਐਸ ਇਕੱਠੇ ਹੋ ਗਏ, ਉਹਦੇ 'ਚ ਡੀਸੀ ਵੀ ਸੀ। ਨੀਲਮਾ ਮੈਡਮ ਨੂੰ ਬਚਾਉਣ ਦੀ ਖਾਤਰ ਤੁਸੀਂ ਸੱਤਰ ਜਾਣੇ ਇਕੱਠੇ ਹੋ ਗਏ, ਸਰਕਾਰ ਨੂੰ ਤੁਸੀਂ ਡਰਾ ਲਿਆ, ਧਮਕਾ ਲਿਆ, ਕਿਉਂਕਿ ਇੱਕ ਤੁਹਾਡੇ ਸਰਕਾਰ ਦੇ ਸਾਹਮਣੇ ਸੱਤਰ ਆਈਏਐਸ ਇਕੱਠੇ ਹੋਣ, ਉਹ ਤੇ ਤੁਸੀਂ ਬਚਾ ਲਈ ਨੀਲਮਾ, ਉਹ ਤੇ ਤਰੱਕੀ ਵੀ ਲੈ ਗਈ, ਉਹ ਤੇ ਸਕੱਤਰ ਵੀ ਬਣ ਗਏ। ਹਾਲਾਂਕਿ ਸਰਕਾਰ ਨੇ ਗਲਤ ਕੀਤਾ ਕਿਉਂਕਿ ਪ੍ਰਮੋਸ਼ਨ ਹੋ ਨਹੀਂ ਸਕਦੀ ਮੁਕੱਦਮਾ ਦਰਜ। ਤੇ ਹੁਣ ਕੀ ਤੁਸੀਂ ਇਕੱਠੇ ਹੋ ਗਏ? ਹੁਣ ਤੁਹਾਡੇ ਡਿਪਟੀ ਕਮਿਸ਼ਨਰ ਰਜੇਸ਼ ਧੀਮਾਨ ਸਾਹਿਬ, ਤੁਹਾਡੇ ਐਕਸਾਈਜ਼ ਐਂਡ ਟੈਕਸੇਸ਼ਨ ਕਮਿਸ਼ਨਰ ਵਰੂਜਮ ਸਾਹਿਬ, ਹੁਣ ਈਡੀ ਨੇ ਸਰਚਾਂ ਚੱਲ ਰਹੀਆਂ, ਰੇਡਾਂ ਚੱਲੀਆਂ, ਹੁਣ ਉਹ ਜੋ ਇਕੱਠੇ, ਹੁਣ ਇਕੱਠੇ ਹੋ ਕੇ ਜਾਓ ਦੇਸ਼ ਦੇ ਗ੍ਰਹਿ ਮੰਤਰੀ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਕੋਲੋਂ। ਪੰਜਾਬ ਦੇ ਆਈਏਐਸ ਅਫਸਰ ਇਸ ਕੰਮ ਵਾਸਤੇ ਨੇ ਕਿ ਜੇ ਤੁਹਾਡਾ ਕੋਈ ਸਾਥੀ ਫੜਿਆ ਜਾਂਦਾ ਤੇ ਤੁਸੀਂ ਸਰਕਾਰਾਂ ਨੂੰ ਡਰਾਓਗੇ, ਧਮਕਾਓਗੇ। ਹੁਣ ਡਰਾਓ ਈਡੀ ਨੂੰ, ਹੁਣ ਡਰਾਓ ਦੇਸ਼ ਦੀ ਸਰਕਾਰ ਨੂੰ, ਹੁਣ ਪਤਾ ਲੱਗੂਗਾ ਕਿ ਤੁਹਾਡੀਆਂ ਪੱਟਾਂ ਦੇ ਵਿੱਚ ਕਿੰਨੀ ਜਾਨ ਹੈਗੀ ਆ। ਉਦੋਂ ਤਾਂ ਤੁਸੀਂ ਸਰਕਾਰ ਨੂੰ ਡਰਾ ਲਿਆ। ਹੁਣ ਸਵਾਲ ਹੈ ਰਜੇਸ਼ ਧੀਮਾਨ ਸਾਹਿਬ ਦੀ, ਵੇਖੋ ਕਰਨੀਆਂ ਚੋਰੀਆਂ ਤੇ ਡੇਢ ਡੇਢ ਕਰੋੜ ਰੁਪਈਏ ਝੂਠੇ ਬਾਗ ਸ਼ੋਅ ਕਰਕੇ ਆਪਣੀਆਂ ਘਰ ਵਾਲੀਆਂ ਦੇ ਖਾਤੇ 'ਚ ਪਾਉਣੇ ਤੇ ਸਿਰ ਤੇ ਕੇਸਰੀ ਪੱਗ ਬੰਨ੍ਹ ਗਏ ਤੇ ਮੈਂ ਭਗਤ ਸਿੰਘ ਬਣ ਗਿਆ।
ਹੂੰ
ਪਿੱਛੇ ਜੇ ਤਸਵੀਰਾਂ ਵਾਇਰਲ ਹੋਈਆਂ, ਮੁੱਖ ਮੰਤਰੀ bhagwant mann ਦੇ ਨਾਲ ਬੈਠ ਕੇ ਕੇਸਰੀ ਪੱਗ ਬੰਨ੍ਹ ਕੇ ਜੀ ਮੈਂ ਸੱਚਾ ਹੋ ਗਿਆ।
ਸਰਕਾਰ ਦੇ ਰੰਗ 'ਚ ਰੰਗੇ ਗਏ।
ਔਰ ਸਭ ਤੋਂ ਪੰਜਾਬ ਦੇ ਵਿੱਚ ਇੱਕ ਖੂਬਸੂਰਤ ਮਿਸਾਲ ਪੇਸ਼ ਕੀਤੀ ਕਿ ਜਿਨ੍ਹਾਂ ਨੇ ਚੋਰਾਂ ਨੇ ਬਾਗ ਦੇ ਰਹੀ ਹੈ ਬੂਟੇ ਕਹਿੰਦੇ ਕਿੱਲੇ ਦੇ ਵਿੱਚ ਇੰਨੇ ਲਾ ਦਿੱਤੇ ਹੈਗੇ ਤੇ ਕਿੱਲੇ ਫਲ ਇੰਨਾ ਦਿਖਾ ਦਿੱਤਾ ਹੈਗਾ ਜਿਹੜਾ ਹੋ ਵੀ ਨਹੀਂ ਸਕਦਾ ਸੀ। ਖਾਤਿਆਂ 'ਚ ਪਵਾਏ, ਕਹਿੰਦੇ ਅਸੀਂ ਪੈਸੇ ਦੇ ਦਿੰਦੇ, ਸਾਨੂੰ ਰਿਲੀਫ ਦੇ ਦਿਓ। ਮਤਲਬ ਕੱਲ੍ਹ ਨੂੰ ਕੋਈ ਚੋਰ ਫੜਿਆ ਜਾਂਦਾ, ਚਾਹੇ ਉਹ ਇੱਕ ਰੁਪਈਏ ਦੀ ਚੋਰੀ ਕਰੇ ਚਾਹੇ ਇੱਕ ਇੱਕ ਕਰੋੜ ਰੁਪਏ ਦੀ ਚੋਰੀ, ਕਿ ਜੀ ਮੈਂ ਇੱਕ ਕਰੋੜ ਰੁਪਈਆ ਵਾਪਸ ਕਰ ਦਿੰਦਾ, ਮੈਨੂੰ ਬਰੀ ਕਰ ਦਿਓ। ਪੰਜਾਬ ਦੇ ਵਿੱਚ ਇੱਕ ਇਹ ਰਵਾਇਤ ਸ਼ੁਰੂ ਕਰ ਦਿੱਤੀ ਵਿਜੀਲੈਂਸ ਵਾਲਿਆਂ ਨੇ ਤੇ ਅਦਾਲਤਾਂ ਨੇ, ਸਰਕਾਰਾਂ ਨੇ, ਅਫਸਰਾਂ ਨੇ ਮਿਲ ਕੇ, ਕਿਉਂਕਿ
ਉਦੋਂ ਵਿਜੀਲੈਂਸ ਨੇ ਵੀ ਤੇਰ ਮੇਰ ਵਾਲੀ ਕਾਰਵਾਈ ਕੀਤੀ ਸੀ, ਇਹਨਾਂ ਨੂੰ ਤੇ ਐ ਹੱਥ ਤੱਕ ਨਹੀਂ ਲਾਇਆ, ਤੇ ਉਧਰ ਜਿਹੜੀਆਂ ਬੁੱਢੀਆਂ ਮਾਈਆਂ ਸੀ ਜਿਹੜੀਆਂ ਇਸ ਵਿੱਚ ਨਾਮਜ਼ਦ ਕੀਤੀਆਂ, ਉਹ ਉਦੋਂ ਹੀ ਚੱਕ ਲਈਆਂ ਸੀ।
ਬਾਈ ਜਾਣੇ ਸੀ। ਔਰ ਸਭ ਤੋਂ ਵੱਡੀ ਗੱਲ ਇਹ ਕਿ ਆਈਏਐਸ ਅਫਸਰਾਂ ਦੀ ਘਰ ਵਾਲੀਆਂ ਦੇ ਨਾਮ ਬੜੇ ਗੋਲ-ਮੋਲ ਪਾਏ ਸੀ, ਐਡਰੈਸ ਗਲਤ, ਨਾਮ ਗਲਤ, ਜਿਹੜਾ ਕਲੀਅਰ ਨਾ ਹੋਵੇ। ਉਹਦੇ 'ਚ ਚੱਕਰ ਇਹ ਹੈ, ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਬਾਈਆਂ ਦੇ ਵਿੱਚ ਇੱਕ ਪਚਾਨਵੇਂ ਸਾਲ ਦੀ ਆਂਟੀ, ਇੱਕ ਵਿਧਵਾ ਆਂਟੀ।
ਉਹ ਵਿਜੀਲੈਂਸ ਨੇ ਫੜ ਵੀ ਲਈਆਂ, ਉਦੋਂ ਵਿਜੀਲੈਂਸ ਨੂੰ ਕੋਈ ਸ਼ਰਮ ਨਹੀਂ ਆਈ, ਤੇ ਜਦੋਂ ਆਈਏਐਸ ਅਫਸਰਾਂ ਦੀ ਘਰ ਵਾਲੀਆਂ ਦੇ ਨਾਮ ਉਦੋਂ ਸ਼ਰਮ ਆਉਣ ਲੱਗੀ, ਉਦੋਂ ਘੁੰਡ ਕੱਢ ਲਿਆ ਵਿਜੀਲੈਂਸ ਨੇ।
ਹੂੰ
ਹੁਣ ਹੁਣ ਕੀ ਹੋਊਗਾ? ਕਿਉਂਕਿ ਜਿੱਥੇ ਜਿੱਥੇ ਈਡੀ ਕੋਲ ਇੰਨੀਆਂ ਪਾਵਰਾਂ ਨੇ, ਦੇਸ਼ ਦੇ ਵਿੱਚ ਕੋਈ ਵੀ ਸਟੇਟ ਪੁਲਿਸ ਕੋਈ ਮੁਕੱਦਮਾ ਦਰਜ ਕਰਦੀ ਨਾ, ਤਾਂ ਵਿਜੀਲੈਂਸ ਨੂੰ ਤੇ ਤੁਸੀਂ ਪਰਚਾ ਕੇ ਵਿਜੀਲੈਂਸ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਜਿੰਨੀਆਂ ਵੀ ਵਿਜੀਲੈਂਸ ਨੇ, ਕਿਸੇ ਕੋਈ ਵਿਜੀਲੈਂਸ ਬਿਊਰੋ ਕਹਿੰਦਾ, ਕੋਈ ਏਸੀਬੀ ਕਹਿੰਦਾ, ਕੋਈ ਜੇਸੀਬੀ ਕਹਿੰਦਾ, ਹਨਾ, ਇਹ ਜਿਹਨਾਂ ਇਹਨਾਂ ਕਹਿੰਦੇ ਕਹਿੰਦੇ ਵਿਜੀਲੈਂਸ ਦਾ ਕੀ ਕੰਮ ਹੈਗਾ ਜੀ ਹਿੰਦੁਸਤਾਨ ਦੇ ਵਿੱਚ? ਪੈਸੇ ਦੇ ਕੇ ਬੰਦਾ ਫੜਦੇ ਨੇ ਤੇ ਪੈਸੇ ਦੇ ਕੇ ਛੱਡ ਦਿੰਦੇ ਨੇ। ਜਦੋਂ ਆਪਾਂ ਕਹਿੰਦੇ ਰੈੱਡ ਹੈਂਡਡ, ਰੈੱਡ ਹੈਂਡਡ, ਇਹ ਆਮ ਚਰਚਾ।
ਆਮ ਚਰਚਾ ਹੈ।
ਹੁਣ ਸਵਾਲ ਹੈ ਕਿ ਜਿਹੜਾ ਅਮਰੂਦਾਂ ਦਾ ਬਾਗ ਸੀ ਡੇਢ ਸੌ ਕਰੋੜ ਰੁਪਏ ਦਾ ਹੈ, ਤੇ ਕਹਿੰਦੇ ਤਿੰਨ ਚਾਰ ਸੌ ਕਰੋੜ ਦਾ ਗਬਨ ਆ, ਪਰ ਡੇਢ ਸੌ ਕਰੋੜ ਦਾ ਦੱਸਿਆ ਜਾ ਰਿਹਾ। ਉਹਦੇ 'ਚ ਕੀ ਹੈ? ਸਵਾਲ ਹੈ ਕਿ ਉਹ ਬਾਈ ਜਾਣੇ ਨੇ। ਹੁਣ ਉਹ ਜਿਹੜੇ ਅੱਜ ਜਿਹੜੇ ਵਰੁਣ ਊਰਜਮ ਸਾਹਿਬ ਆ, ਇਹ ਐਕਸਾਈਜ਼ ਆ, ਜਿਹੜੀ ਦਿੱਲੀ ਪਾਲਿਸੀ ਬਣੀ, ਜਿਹੜੀ ਪੰਜਾਬ ਪਾਲਿਸੀ ਵਾਲੀ, ਇਹ ਰਿਸਪੌਂਸੀਬਲ ਆ। ਵਰੁਣ ਊਰਜਮ ਦੇ ਘਰ ਪਹਿਲਾਂ ਵੀ ਰੇਡ ਹੋ ਚੁੱਕੀ ਹੈ। ਅੱਜ ਉਹਨਾਂ ਦੇ ਘਰ ਜਿਹੜੇ ਕੋਠੀ ਪ੍ਰਾਈਵੇਟ ਹੈਗੀ ਸੈਕਟਰ ਚੰਡੀਗੜ੍ਹ ਇੱਕੀ ਦੇ ਵਿੱਚ, ਉਹ ਬਾਹਰ ਜਿਹੜਾ ਘਾਹ ਜਿਹਾ ਲਾਇਆ ਹੁੰਦਾ ਉਹਦੇ 'ਚ ਕਾਗਜ਼ ਖਿਲਰੇ ਹੈਗੇ ਨੇ। ਉਹ ਕਾਗਜ਼ ਅੰਦਰੋਂ ਆਏ ਨੇ ਕਿ ਜਾਂ ਹੋਰ ਕਿਸੇ ਨੇ ਸੁੱਟੇ ਹੈਗੇ ਨੇ, ਉਹ ਵੀ ਹੇਰਾ ਫੇਰੀ ਨਾ। ਕਹਿੰਦੇ ਨਾ ਕਿ ਚੋਰ ਦੀ ਦਾੜ੍ਹੀ ਦੇ ਵਿੱਚ ਤਿਨਕਾ। ਉਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਕਿ ਸਰਚ ਹੋ ਰਹੀ ਹੈਗੀ, ਇਸ ਤੋਂ ਬਾਅਦ ਉਹਨਾਂ ਨੇ ਕਾਗਜ਼ ਪਾੜ ਕੇ ਸੁੱਟਤੇ ਵੀ ਸੁੱਟਣੇ ਤੇ ਅੱਗ ਲਾ ਦਿੰਦੇ। ਹੁਣ ਉਹ ਈਡੀ ਉਹ ਇੱਕ ਲੇਡੀ ਆਫੀਸਰ ਉਹ ਇਕੱਠੇ ਕਰਦੀ ਆ ਨਾ, ਉਹ ਜੋੜ ਲੈਣਗੇ, ਹੁਣ ਪਤਾ ਲੱਗ ਜੂ ਕਿ ਗੜਬੜੀ ਕਿੰਨੀ। ਔਰ ਵਰੁਣ ਊਰਜਮ ਸਾਹਿਬ ਵਾਸਤੇ ਹੋ ਸਕਦਾ, ਅਸੀਂ ਨਹੀਂ ਕਹਿੰਦੇ ਕਿ ਬੇਈਮਾਨ ਆ, ਅਸੀਂ ਕਹਿੰਦੇ ਕਿ ਇਮਾਨਦਾਰ ਆ ਜੀ, ਕੱਟੜ ਇਮਾਨਦਾਰ ਆ, ਕਿਉਂਕਿ ਪੰਜਾਬ 'ਚ ਜੇ ਅਫਸਰ ਵੀ ਹੈ ਤੇ ਜੇ ਪੋਲੀਟੀਸ਼ੀਅਨ, ਉਹਨਾਂ ਆਪਾਂ ਇਮਾਨਦਾਰ ਨਹੀਂ ਕਹਿ ਸਕਦੇ। ਆਪਾਂ ਜੇ ਇਮਾਨਦਾਰ ਕਵਾਂਗੇ ਨਾ, ਉਹਨਾਂ ਦੀ ਆਪਾਂ ਤੋਹੀਨ ਕਰਾਂਗੇ, ਉਹਨਾਂ ਦੀ ਆਪਾਂ ਬੇਇੱਜ਼ਤੀ ਕਰਾਂਗੇ, ਹੱਤਕ ਕਰਾਂਗੇ, ਇਨਸਲਟ ਕਰਾਂਗੇ। ਆਪਾਂ ਕਹਿੰਦੇ ਕਿ ਪੰਜਾਬ ਦੇ ਵਿੱਚ ਜਿੰਨੇ ਇਸ ਟਾਈਮ aam aadmi party ਦੀ ਸਰਕਾਰ ਦੇ ਐਮਐਲਏ, ਮੰਤਰੀ ਤੇ ਅਫਸਰ ਨੇ, ਇਹ ਸਾਰੇ ਕੱਟੜ ਇਮਾਨਦਾਰ। ਆਪਾਂ ਮੰਨ ਕੇ ਚੱਲਦੇ ਵਰੁਣ ਊਰਜਮ ਸਾਹਿਬ ਵੀ ਕੱਟੜ ਇਮਾਨਦਾਰ ਨੇ। ਹੁਣ ਸਵਾਲ ਹੈ ਕਿ ਜਿਹੜੀ ਦਿੱਲੀ ਐਕਸਾਈਜ਼ ਪਾਲਿਸੀ ਬਣੀ ਸੀ, ਜਿਹੜੀ ਪੰਜਾਬ ਐਕਸਾਈਜ਼ ਪਾਲਿਸੀ ਬਣੀ ਸੀ, ਉਹਦੇ ਉਹ ਵੀ ਇੱਕ ਕੇਸ ਹੋ ਗਿਆ, ਹੁਣ ਇੱਕ ਆਹ ਕੇਸ ਹੋ ਗਿਆ। ਹੁਣ ਕਹਿੰਦੇ ਵਿਜੀਲੈਂਸ ਨੇ ਉਹਨੇ ਈਡੀ ਨੇ ਘੇਰਾ ਪਾ ਲਿਆ ਹੈਗਾ। ਐਕਸਾਈਜ਼ ਪਾਲਿਸੀ ਦੇ ਵਿੱਚ ਪਤਾ ਨਹੀਂ ਤੁਸੀਂ ਕਿੰਨਾ ਕਿ ਈਡੀ ਨੂੰ ਸਪੋਰਟ ਕੀਤੀ ਕਿ ਨਹੀਂ ਕੀਤੀ ਹੈਗੀ ਇਮਾਨਦਾਰੀ ਦੇ ਨਾਲ, ਪਰ ਹੁਣ ਜਦੋਂ ਤੁਹਾਡੀਆਂ ਘਰ ਵਾਲੀਆਂ ਦੇ ਨਾਮ ਆ ਗਏ, ਤੁਹਾਡੀਆਂ ਘਰ ਵਾਲੀਆਂ, ਇੱਕ ਦੇ ਘਰ ਵਾਲੀ ਦੇ ਨਾਮ ਤੇ ਕੋਈ ਇੱਕ ਕਰੋੜ ਚਾਲੀ ਪੰਤਾਲੀ ਲੱਖ ਗਿਆ ਸੀ, ਇੱਕ ਦੇ ਪੈਂਹਠ ਲੱਖ ਗਿਆ ਸੀ, ਉਹ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ। ਉਹ ਮੰਨਿਆ ਕਿ ਤੁਹਾਡੀਆਂ ਘਰ ਵਾਲੀਆਂ ਨੂੰ ਵਿਜੀਲੈਂਸ ਨੇ ਨਹੀਂ ਬੁਲਾਇਆ, ਵਿਜੀਲੈਂਸ ਵਾਲੇ ਡਰਦੇ ਰਹੇ ਹੈਗੇ ਨੇ। ਪਰ ਹੁਣ ਈਡੀ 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 ਵਾਲੇ ਜੇਠ ਨਹੀਂ ਲੱਗਦੇ।
ਉਹਨਾਂ ਨੇ ਵਿਜੀਲੈਂਸ ਦਾ ਇਕੱਠਾ ਕੀਤਾ ਰਿਕਾਰਡ ਵੀ ਕਹਿੰਦੇ ਲੈ ਲਿਆ ਈਡੀ ਨੇ ਆਪਣੇ ਕੋਲ, ਤੇ ਉਸੇ ਦੇ ਆਧਾਰ ਦੇ ਉੱਤੇ ਰੇਡਾਂ ਹੋਈਆਂ ਏ।
ਹਾਂ, ਮੈਂ ਵੀ ਕਹਿ ਰਿਹਾ ਕਿ ਈਡੀ ਹਰ ਪੁਲਿਸ ਜਿਹੜੀ ਮੁਕੱਦਮਾ ਦਰਜ ਕਰਦੀ, ਈਡੀ ਕੋਲ ਪਾਵਰਾਂ ਨੇ। ਹੁਣ ਤੁਹਾਨੂੰ ਜਾਣਾ ਪੈਣਾ ਹੈਗਾ, ਚਾਹੇ ਤੁਸੀਂ ਈਡੀ ਵਾਲਿਆਂ ਨੂੰ ਜੇਠ ਸਮਝੋ ਚਾਹੇ ਦੇਰ ਸਮਝੋ, ਹੁਣ ਜਾਣਾ ਪੈਣਾ ਉੱਥੇ। ਹੁਣ ਰਿਸ਼ਤੇਦਾਰੀ ਨਹੀਂ ਨਿਕਲੀਆਂ, ਜਿਵੇਂ ਵਿਜੀਲੈਂਸ ਤੁਹਾਡੀ ਰਿਸ਼ਤੇਦਾਰੀ ਨਿਕਲ ਆਈ। ਮੈਨੂੰ ਤੇ ਲੱਗਦਾ ਕਿ ਮੁੱਖ ਮੰਤਰੀ bhagwant mann ਸਾਹਿਬ ਨੂੰ ਉਸੇ ਦਿਨ ਦੋਨੇ ਅਫਸਰ ਸਸਪੈਂਡ ਕਰ ਦੇਣੇ ਚਾਹੀਦੇ ਸੀ, ਵਰੁਣ ਊਰਜਮ ਸਾਹਿਬ ਵੀ ਸਸਪੈਂਡ ਕਰ ਦੇਣੇ ਚਾਹੀਦੇ ਸੀ ਔਰ ਰਜੇਸ਼ ਧੀਮਾਨ ਸਾਹਿਬ ਵੀ ਸਸਪੈਂਡ ਕਰ ਦੇਣੇ ਚਾਹੀਦੇ ਸੀ, ਕਿ ਇਹੋ ਜਿਹੇ ਅਫਸਰ, ਇੱਕ ਪਾਸੇ ਤੁਸੀਂ ਕਹਿੰਦੇ ਕਿ ਅਸੀਂ ਕੱਟੜ ਇਮਾਨਦਾਰ ਸਰਕਾਰ ਆ, ਤੇ ਕੱਟੜ ਇਮਾਨਦਾਰ ਸਰਕਾਰ ਦੇ ਵਿੱਚ ਦੋ ਆਫੀਸਰ, ਦੋਨੇ ias officer, ਜਿਨ੍ਹਾਂ ਨੇ ਅਮਰੂਦ ਬਾਗ ਘੁਟਾਲੇ ਜਿਹੜਾ ਗਮਾਡਾ ਨੇ ਜ਼ਮੀਨ ਐਕਵਾਇਰ ਕੀਤੀ ਸੀ, ਉਹਦੇ 'ਚ ਕਿਵੇਂ ਫਰਜ਼ੀ।
ਨਾਮਾ ਖੇਡਿਆ, ਕਿਵੇਂ ਆਪਣੀਆਂ ਘਰ ਵਾਲੀਆਂ ਦੇ ਨਾਮ ਤੇ ਪੈਸੇ ਪਵਾਏ ਹੈਗੇ ਨੇ। ਤੇ ਇਹੋ ਜ਼ਿੰਮੇਵਾਰ ਆਫੀਸਰ, ਇਹਨਾਂ ਨੂੰ ਤਾਂ ਘੱਟੋ ਘੱਟ ਸਸਪੈਂਡ ਕਰ ਦਿੰਦੇ। ਜਿਹੜੇ ਕੇਸਰੀਆਂ ਪੱਗਾਂ ਬੰਨ੍ਹ ਕੇ ਆਪਣੇ ਆਪ ਨੂੰ ਭਗਤ ਸਿੰਘ ਦੱਸਣ ਲੱਗ ਪਏ, ਯਾਰ ਘੱਟੋ ਘੱਟ ਇੰਨੀ ਤੇ ਸ਼ਰਮ ਹੋਣੀ ਚਾਹੀਦੀ ਹੈਗੀ ਨਾ। ਹੁਣ ਇਹ ਜਿਹੜੀ ਮੁਸੀਬਤ ਆ, ਦੋਨੋਂ ਪਤਾ ਲੱਗਾ ਕਿ ਫਿਰੋਜ਼ਪੁਰ ਵੀ ਸਾਰੀ ਸਰਕਾਰ ਉਹਨਾਂ ਦਾ ਸਰਕਾਰੀ ਕੋਠੀ ਦੀ ਵੀ ਤਲਾਸ਼ੀ ਹੋਈ, ਪਟਿਆਲੇ ਵੀ ਤਲਾਸ਼ੀ।
ਜੀ
ਹੁਣ ਤੇ ਸੰਗਰੂਰ ਦੇ ਲੋਕ ਵੀ ਜਾਗ ਗਏ ਨੇ, ਕਿਉਂਕਿ ਰਜੇਸ਼ ਧੀਮਾਨ ਸਾਹਿਬ ਐਸਡੀਐਮ ਸੰਗਰੂਰ ਵੀ ਰਹਿ ਚੁੱਕੇ ਨੇ। ਉੱਥੇ ਵੀ ਜਦੋਂ ਇੱਕ ਹਾਈਵੇ ਨਿਕਲਣਾ ਸੀ ਨਾ, ਉਹਦੇ 'ਚ ਵੀ ਗੜਬੜੀਆਂ ਦੇ ਖਦਸ਼ੇ ਹੋਏ ਸੀ, ਉਹ ਵੀ ਹਜੇ ਚਰਚਾ ਸਾਹਮਣੇ ਆਊਗੀ, ਉਹ ਵੀ ਕਾਗਜ਼ ਬਾਹਰ ਆਉਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਪਰ ਆਹ ਜਿਹੜਾ ਸਵਾਲ ਆ ਨਾ, ਜਿਹੜਾ ਈਡੀ ਨੇ ਘੇਰਾ ਪਾ ਲਿਆ, ਕਿਉਂਕਿ ਈਡੀ ਨੇ ਪਿੱਛੇ ਜੇ ਪੰਜਾਬ ਦੇ ਜਿਹੜੇ ਐਕਸਾਈਜ਼ ਮਹਿਕਮੇ ਦੇ ਆਫੀਸਰ ਨਾ, ਚਾਹੇ ਉਹ ਐਕਸਾਈਜ਼ ਟੈਕਨੀਸ਼ੀਅਨ ਜਿਹੜਾ ਜ਼ਿਲ੍ਹਾ ਲੈਵਲ ਦੇ, ਚਾਹੇ ਰੀਜਨਲ ਲੈਵਲ ਦੇ ਜਾਂ ਸਟੇਟ ਲੈਵਲ ਦੇ, ਉਹਨਾਂ ਨੂੰ ਦਿੱਲੀ ਬੁਲਾਇਆ ਸੀ ਈਡੀ ਨੇ ਵੀ ਤੇ ਸੀਬੀਆਈ ਨੇ। ਉਹਨਾਂ ਦੇ ਫੋਨ ਚੈਟ ਸਭ ਕੁਝ, ਉਹਦੇ 'ਚ ਬਹੁਤ ਸਾਰੇ ਲੋਕਾਂ ਦੇ ਫੋਨ ਤੇ ਚੈਟਿੰਗ ਸਾਹਮਣੇ ਆ ਗਈ। ਕਈ ਇਸੇ ਕਰਕੇ ਸੈਕਟਰ ਪੰਤਾਲੀ ਚੋਂ ਕਈਆਂ ਦੇ ਡਰਾਈਵਰ ਚੁੱਕੇ ਗਏ ਨੇ। ਜਿਨ੍ਹਾਂ ਦੇ ਡਰਾਈਵਰ ਚੁੱਕੇ ਗਏ, ਉਹਨਾਂ ਨਾ ਪੰਜਾਬ ਦੇਖਦੇ ਨੇ ਨਾ ਦਿੱਲੀ ਦੇਖਦੇ ਨੇ, ਉਹ ਤੇ ਗਾਇਬ ਹੋ ਗਏ ਨੇ। ਉਹ ਸਾਰਾ ਹੁਣ ਜਿਹੜਾ ਈਡੀ ਦੇ ਨਾ ਅਮਰੂਦ ਅਮਰੂਦ ਘੁਟਾਲੇ ਦੇ ਜ਼ਰੀਏ ਹੁਣ ਉਹ ਵੀ ਆ ਗਿਆ, ਸ਼ਰਾਬ ਵਾਲਾ ਆ ਗਿਆ। ਤੇ ਜੇ ਅਫਸਰਾਂ ਦੀ ਇਨਵੋਲਵਮੈਂਟ ਹੋ ਗਈ, ਫਿਰ ਲਾਜ਼ਮੀ ਤੌਰ ਤੇ ਪੰਜਾਬ ਦੇ ਜਿਹੜੇ ਪੋਲੀਟੀਕਲ ਲੋਕ aam aadmi party ਦੇ ਨਾਲ ਜੁੜੇ ਹੋਏ ਨੇ, ਉਹਨਾਂ ਤੱਕ ਵੀ ਈਡੀ ਦੀ ਕਾਰਵਾਈ ਜਾਏਗੀ। ਕਿਉਂਕਿ ਜਿਵੇਂ ਕੇਜਰੀਵਾਲ ਸਾਹਿਬ ਤੱਕ ਕੀ ਆ ਕਿ ਜਿਹੜੀ ਉਹ ਜਿਹੜੀ ਉਹ ਬੀ ਆਰ ਐਸ ਪਾਰਟੀ ਆ, ਤੇਲੰਗਾਨਾ ਦੀ ਪਾਰਟੀ, ਕੇ ਚੰਦਰ ਸ਼ੇਖਰ ਰਾਓ ਦੀ ਪਾਰਟੀ, ਕਵਿਤਾ ਨਾਮ ਆ, ਕਵਿਤਾ ਦੀ ਇਨਵੈਸਟੀਗੇਸ਼ਨ ਜਦੋਂ ਹੋਈ ਆ, ਉਹਦੇ ਚ ਕੇਜਰੀਵਾਲ ਸਾਹਿਬ ਦਾ ਕਹਿੰਦੇ ਨਾਮ ਆਇਆ, ਜੋ ਦਿੱਲੀ ਦੇ ਗਲਿਆਰਿਆਂ ਦੇ ਵਿੱਚ ਚਰਚਾ, ਫਿਰ ਹੀ ਕੇਜਰੀਵਾਲ ਸਾਹਿਬ ਨੂੰ ਹੱਥ ਪਾਇਆ ਗਿਆ।
ਕਵਿਤਾ ਨਾਮ ਦੀ ਜਿਹੜੀ ਲੀਡਰ।
ਹੁਣ ਸਵਾਲ ਤੁਸੀਂ ਹਜੇ ਲੋਕੀ ਪੰਜਾਬ ਦੇ ਸ਼ਾਇਦ ਨਾ ਯਾਦ ਰੱਖਣ ਸੰਦੀਪ, ਕਿ ਕਿਵੇਂ, ਕਿਉਂਕਿ ਉਹਦੀ ਕੁੜੀ ਨੂੰ ਠੇਕੇ ਦਿੱਤੇ ਗਏ ਸੀ, ਤੇ ਫਿਰ ਕਿਵੇਂ ਉਹ ਆਪਣੇ ਉਹ ਚੀਫ ਮਿਨਿਸਟਰ, ਤੇਲੰਗਾਨਾ ਦਾ ਚੀਫ ਮਿਨਿਸਟਰ ਚੰਡੀਗੜ੍ਹ ਆਏ, ਇੱਥੇ ਉਹ ਕਰਾਇਆ ਗਿਆ, ਟੈਗੋਰ ਥੀਏਟਰ ਬੁੱਕ ਕਰਾਇਆ ਗਿਆ, ਤੇ ਪੰਜਾਬ ਦੇ ਸੌ ਡੇਢ ਸੌ ਕਿਸਾਨਾਂ ਨੂੰ ਚੈੱਕ ਦਿੱਤੇ ਗਏ ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਮਾਰੇ ਗਏ ਸੀ।
ਹੂੰ ਹੂੰ
ਹੁਣ ਦੇਖੋ ਕੀ ਕੀ ਰਿਸ਼ਤਾ ਸੀ,
ਹੂੰ
ਉਹਦੀ ਕੁੜੀ ਨੂੰ ਠੇਕੇ ਦਿੱਤੇ ਗਏ ਨੇ, ਉਹਨੇ ਆ ਕੇ ਪੰਜ ਛੇ ਕਰੋੜ ਰੁਪਈਆ ਇੱਥੇ ਕਿਸਾਨਾਂ ਨੂੰ ਆ ਕੇ ਵੰਡ ਦਿੱਤਾ ਹੈਗਾ। ਇਹ ਕਨੈਕਸ਼ਨ ਸੀ ਨਾ ਜੀ, ਨਹੀਂ ਤੇ ਉਹਦਾ ਉਹਦਾ ਕੀ ਲੈਣਾ ਪੈਣਾ ਸੀ?
ਹੂੰ ਕੋਈ ਗੁਆਂਢੀ ਸੂਬਾ ਵੀ ਨਹੀਂ ਪੈਂਦਾ।
ਜਿਹੜੇ ਤੇਲੰਗਾਨਾ ਦੇ ਚੀਫ ਮਿਨਿਸਟਰ, ਹਰਿਆਣਾ ਹੋਵੇ ਕੋਈ ਹੋਵੇ, ਇੱਥੇ ਤੇ ਪੰਜਾਬ ਵਾਲਿਆਂ ਨੇ ਨਹੀਂ ਦਿੱਤੇ ਹੈਗੇ ਸੀ ਪੂਰੇ ਪੈਸੇ, ਤੇ ਉਹ ਕਿੱਥੋਂ ਚੱਲ ਕੇ ਆਏ?
ਹੂੰ ਹੂੰ
ਕਿਉਂ ਚੱਲ ਕੇ ਆਏ? ਕਿਉਂਕਿ ਦਿੱਲੀ aam aadmi party ਦੀ ਸਰਕਾਰ ਦੇ ਨਾਲ ਕਾਹਦੀ ਸਾਂਝ ਸੀ? ਰਾਜਨੀਤਿਕ ਵੀ, ਬਿਜ਼ਨਸ ਦੀ ਵੀ ਤੇ ਆਰਥਿਕ ਦੀ ਵੀ। ਉਹ ਹੁਣ ਸਾਰੇ ਤੇ ਹੁਣ ਉਹ ਹੋ ਸਕਦਾ ਕਿ ਇਸ ਮਸਲੇ ਦੇ ਵਿੱਚ ਜਿਹੜੇ ਆਪਣੇ ਐਕਸਾਈਜ਼ ਮਿਨਿਸਟਰ ਨੇ ਹਰਪਾਲ ਸਿੰਘ ਚੀਮਾ ਸਾਹਿਬ, ਉਹਨਾਂ ਨੂੰ ਵੀ ਇਸ ਮਸਲੇ ਦੇ ਵਿੱਚ ਤਲਬ ਕੀਤਾ ਜਾ ਸਕਦਾ ਕਿ ਕਿਉਂਕਿ ਜਿਹੜੀ ਵੀਹ ਮਈ ਵੀਹ ਸੌ ਬਾਈ ਨੂੰ ਦਿੱਲੀ manish sisodia ਸਾਹਿਬ ਦੇ ਘਰ ਮੀਟਿੰਗ ਹੋਈ ਆ, ਉਹਦੇ ਚ ਉਹਦੇ ਚ ਕੌਣ ਕੌਣ ਸੀ? ਹਰਪਾਲ ਸਿੰਘ ਚੀਮਾ ਸਾਹਿਬ ਪੰਜਾਬ ਵੱਲੋਂ, ਰਾਘਵ ਚੱਢਾ ਸਾਹਿਬ,
ਹੂੰ
ਐਕਸਾਈਜ਼ ਜਿਹੜੇ ਆਫੀਸਰ ਨੇ ਵਰੁਣ ਰੂਜਮ ਸਾਹਿਬ, ਕੈਪ ਸਿਨਹਾ, ਜਿਹਨੂੰ ਕੇ ਏ ਪੀ ਸਿਨਹਾ, ਉਹਨੂੰ ਨਾਮ ਤੇ ਉਹਨਾਂ ਦਾ ਬਹੁਤ ਵੱਡਾ, ਉਹਨੂੰ ਵੈਸੇ ਕੈਪ ਸਿਨਹਾ ਕਿਹਾ ਜਾਂਦਾ ਹੈਗਾ, ਔਰ ਇੱਕ ਨਰੇਸ਼ ਦੁਬੇ ਜਿਹਦੇ ਘਰ ਈਡੀ ਦੀ ਰੇਡ ਹੋਈ ਸੀ। ਔਰ ਸਰਕਾਰ ਨੇ ਹੁਣ ਜਿਹੜੀ ਐਸਆਈਟੀ ਬਣਾਈ ਹੈ ਸੰਗਰੂਰ ਵਾਲੇ ਮਸਲੇ 'ਚ, ਜਿਹੜੀ ਈਡੀ ਨੇ ਕਾਰਵਾਈ ਕੀਤੀ, ਉਹਦੇ ਘਰ ਤਲਾਸ਼ੀਆਂ ਲਈਆਂ ਗਈਆਂ, ਉਹਨੂੰ ਤੁਸੀਂ ਐਸਆਈਟੀ ਦਾ ਮੈਂਬਰ ਬਣਾ ਦਿੱਤਾ ਗਿਆ। ਇਹ ਸਾਰੇ ਆਉਣ ਵਾਲੇ ਸਮੇਂ 'ਚ ਜਿਹੜੇ ਨਾ ਪਰਦਾ ਫਾਸ਼ ਹੋਏਗਾ।